ਚੱਲ ਮੇਲੇ ਨੂੰ ਚੱਲੀਏ ਹੋ।
ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਅੱਜ ਸੋਮਵਾਰ ਦਾ ਤੇ ਅੱਜ ਆਪਾਂ ਤਿਆਰ ਹੋ ਗਏ ਹਾਂ ਮੇਲੇ ਤੇ ਜਾਣ ਵਾਸਤੇ। ਨੇੜੇ ਹੀ ਸਾਡੇ ਇੱਥੇ ਅੱਧੇ ਪੌਣੇ ਘੰਟੇ ਦੀ ਵਾਟ ਹੈ, ਗੈਸਮਪੁਰ ਸ਼ਹਿਰ ਹੈ, ਉੱਥੇ ਲੱਗਦਾ ਜੀ ਮੇਲਾ। ਤੇ ਚਲੋ ਜੀ ਚੱਲਦੇ ਹਾਂ ਮੇਲੇ ਵਿੱਚ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਤੇ ਮੇਲੇ ਦੇ। ਬਣੇ ਰਹੋ ਵਲੌਗ ਦੇ ਵਿੱਚ, ਐਂਡ ਤਾਈਂ ਜ਼ਰੂਰ ਦੇਖਿਓ ਜੀ। ਤੇ ਜੇ ਤੁਸੀਂ ਪਹਿਲੀ ਵਾਰੀ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੁਣ ਇਹ ਰੋਡ ਬਹੁਤ ਹੀ ਵਧੀਆ ਬਣ ਗਈ ਹੈ, ਬਿਲਕੁਲ ਸਾਫ਼ ਸੁਥਰੀ ਤੇ ਚੌੜੀ ਰੋਡ ਬਣ ਗਈ ਹੈ। ਇੱਕ ਸਾਈਡ ਤੇ ਸਾਈਕਲ ਤੇ ਮੋਟਰਸਾਈਕਲ ਜਾਣ ਵਾਲਾ ਰਾਹ ਤੇ ਵਿਚਾਲੇ ਜਿਹੜਾ ਆ ਆਉਣ ਜਾਣ ਵਾਲਿਆਂ ਦਾ ਰਾਹ। ਬਹੁਤ ਵਧੀਆ ਚੌੜੀ ਸੜਕ ਬਣ ਗਈ ਹੈ ਤੇ ਬਹੁਤ ਸੁਵਿਧਾ ਹੋ ਗਈ ਹੈ। ਤੇ ਇੱਧਰ ਦੇਖੋ ਖੇਤਾਂ ਦੇ ਵਿੱਚ ਗਾਈਆਂ ਚਰ ਰਹੀਆਂ ਆ। ਗੁਰਦੁਆਰਾ ਸਾਹਿਬ ਸ਼ਹਿਰ ਦੇ ਵਿੱਚ, ਇਸ ਕਰਕੇ ਆਪਾਂ ਸਾਧਨ ਪਾਸੇ ਖੜੇ ਕੀਤੇ ਆ, ਤੁਰ ਕੇ ਜਾ ਰਹੇ ਆ। ਵਾਹਵਾ ਰਸ਼ ਹੈ ਅੱਜ, ਪੂਰੀ ਰੌਣਕ ਹੈ ਗੁਰਦੁਆਰਾ ਸਾਹਿਬ।
ਜੋੜੀ ਰਾਗੀ ਜੱਥਾ ਹੈ, ਇਹਨਾਂ ਨੂੰ ਵੀ ਇੱਕ ਘੰਟੇ ਦੀ ਬੇਨਤੀ, ਇਹ ਤੁਹਾਨੂੰ ਕੀਰਤਨ ਦਾ ਨਿਹਾਲ ਕਰਨਗੇ। ਕੀਰਤਨ ਸਭ ਨੇ ਧਿਆਨ ਨਾਲ ਸੁਣਨਾ ਹੈ, ਸਾਰਿਆਂ ਨੇ ਚੁੱਪ ਦਾ ਦਾਨ ਬਖਸ਼ਣਾ ਹੈ।
ਪੂਰੀਆਂ ਦੁਕਾਨਾਂ ਸਜੀਆਂ ਹੋਈਆਂ, ਬਾਜੇ, ਗੁਲਦਸਤੇ, ਸਮਾਨ ਸਾਰਾ ਇੱਧਰ ਰੱਖਿਆ ਹੋਇਆ। ਇਹ ਕਿਹੜੇ ਆ ਮਠਿਆਈ ਦੀਆਂ ਦੁਕਾਨਾਂ, ਪੂਰਾ ਰਸ਼ ਆ। ਜਲੇਬੀਆਂ ਲੈ ਕੇ ਜਾਵਾਂਗੇ ਅੱਜ। ਘੋਂਸਲੇ 'ਚ ਬੈਠੀ ਆ, ਕਿੰਨੇ ਸੋਹਣੇ ਆ ਨਾ ਹੂੰ ਛੋਟੀ ਛੋਟੀਆਂ ਟਰੇਆਂ ਤੋਂ ਟੂ ਵਾਲੇ ਬੈਠੇ ਆ।
ਬੱਚਿਆਂ ਦੀ ਤਿਆਰੀ ਹੈ।
ਚਲੋ ਜੀ, ਸਾਰਾ ਬਾਜ਼ਾਰ ਸਜਿਆ ਹੋਇਆ, ਇੱਧਰ ਦੁਕਾਨਾਂ ਲੱਗੀਆਂ ਹੋਈਆਂ,
ਵਾਸਤੇ ਤੁਹਾਨੂੰ ਦਿਆਂਗੇ ਉਸ ਦਿਲਵਾਰ ਦਾ ਵਾਹਿਗੁਰੂ ਤਰੀਕਾ ਦੇ ਨਾਲ ਤੁਹਾਨੂੰ ਦੱਸਾਂਗੇ, ਉਸ ਤਰੀਕੇ ਦੇ ਨਾਲ ਤੁਸੀਂ ਆਨਾ ਕੰਮ ਵਾਹਿਗੁਰੂ ਵਾਹਿਗੁਰੂ।
ਪੂਰੀਆਂ ਦੁਕਾਨਾਂ ਲੱਗੀਆਂ ਹੋਈਆਂ ਚੂੜੀਆਂ ਦੀਆਂ, ਇੱਧਰ ਲੱਗੀਆਂ ਹੋਈਆਂ ਸਾਰੀਆਂ ਚੂੜੀਆਂ, ਚੂੜੇ, ਖਿਡੌਣੇ ਬੱਚਿਆਂ ਦੇ, ਟਰੈਕਟਰ ਵਗੈਰਾ ਕਿੰਨੇ ਸੋਹਣੇ ਰੰਗ ਬਰੰਗੇ। ਆ ਉਸ ਮੇਲੇ ਤੋਂ ਲਏ ਸੀ ਕੱਪ, ਹੁਣ ਇਹ ਤੋਂ ਵੀ ਦੇਖਾਂਗੇ। ਇੱਧਰ ਕੀ ਆ, ਗੋਲਕ ਵਗੈਰਾ ਸਾਰਾ ਕੁਛ। ਇੱਧਰ ਹਨੂੰਮਾਨ ਜੀ ਦੀਆਂ, ਸ਼ਿਵ ਜੀ ਦੀਆਂ ਮੂਰਤੀਆਂ, ਕੜੇ, ਚੂੜੀਆਂ ਸੈੱਟ ਹੁੰਦੀਆਂ। ਇੱਥੇ ਕੰਨ ਨੱਕ ਬੰਨੇ ਜਾਂਦੇ ਆ, ਉਹ ਸਾਰੇ ਕੰਨ ਨੱਕ ਬੰਨਣ ਵਾਲੇ ਬੈਠੇ ਆ।
ਖੁਸ਼ੀ ਭਰਿਆ ਸੁੱਖਾਂ ਵਾਲਾ ਹੋਵੇ, ਇਹ ਵੀ ਆਪਾਂ ਅਰਦਾਸ ਕਰਨੀ ਹੈ। ਇਸ ਲਈ ਸਾਰੀਆਂ ਸੰਗਤਾਂ ਜਿਹੜੀਆਂ ਆਸੇ ਪਾਸੇ ਖੜੀਆਂ।
ਸ਼ਰਬਤ ਗ੍ਰਹਿਣ ਕਰਦੇ ਹਾਂ। ਚਲੋ ਜੀ, ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ। ਜੋੜੇ ਜਮ੍ਹਾਂ ਕਰਾਈਏ, ਇੱਥੇ ਜੋੜੇ ਜਮ੍ਹਾਂ ਕਰਾਉਣੇ ਆਪਾਂ ਹੁਣ। ਪਹਿਲਾਂ ਕਰਾਉਣੇ ਜੋੜੇ ਜਮ੍ਹਾਂ। ਹੁਣ ਇੱਧਰ ਸੀਗੇ ਬੀਬੀਆਂ ਦੇ ਤੇ ਉੱਧਰ ਰਾਜਿੰਦਰ ਉੱਧਰ ਜੋੜੇ ਜਮ੍ਹਾਂ ਕਰਾ ਰਹੇ ਆ। ਹੁਣ ਮੈਂ ਚੱਲਦੀ ਹਾਂ ਉੱਧਰ। ਇੱਧਰ ਹੈਗਾ ਜੀ ਲੰਗਰ ਹਾਲ, ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਰਾਜਿੰਦਰ ਜਾ ਰਹੇ ਸੀ ਲੰਗਰ ਛਕਣ ਵਾਸਤੇ ਉੱਪਰ, ਬੀਬੀਆਂ ਦਾ ਥੱਲੇ ਬਣਿਆ ਹੋਇਆ, ਇੱਧਰ ਸੇਵਾ ਕਰ ਰਹੇ ਆ ਬੀਬੀਆਂ ਸਾਰੀਆਂ।
ਗੁਰੂ ਵਾਲੇ ਬਣੋ, ਆਪਣਾ ਤੇ ਆਪਣੇ ਬੱਚਿਆਂ ਦਾ, ਸਮਾਜ ਦਾ ਜੀਵਨ ਸੁਧਾਰੋ। ਲੰਮੀ ਉਮਰ ਮੰਗਦੇ ਆ ਨਾ, ਮਹਾਰਾਜ ਕਹਿੰਦੇ ਆਜੋ ਤੁਹਾਨੂੰ ਲੰਮੀ ਉਮਰ ਦੇਣਾ। ਕਿਵੇਂ? ਅੰਮ੍ਰਿਤ ਪੀਵੋ ਸਦਾ ਚਿਰ, ਲੰਮੀਆਂ ਉਮਰਾਂ ਭੋਗੋ। ਗੁਰੂ ਦਾ ਅੰਮ੍ਰਿਤ ਛਕੋਗੇ, ਸਿਹਤਾਂ ਚੜ੍ਹਦੀਆਂ ਕਲਾ 'ਚ ਰਹਿਣਗੀਆਂ, ਨਸ਼ਿਆਂ ਤੋਂ ਰਹਿਣਗੀਆਂ ਵਧੀਆ, ਤੁਹਾਨੂੰ ਵੀ ਸੁੱਖ, ਤੁਹਾਡੇ ਬੱਚਿਆਂ ਨੂੰ ਵੀ ਸੁੱਖ। ਇਸ ਲਈ ਪੰਜਾਂ ਪਿਆਰਿਆਂ ਨੂੰ ਜੀ ਆਇਆਂ, ਪਹੁੰਚ ਗਏ ਨੇ ਪੰਜ ਪਿਆਰੇ, ਜਿਨ੍ਹਾਂ ਦੇ ਅਜੇ ਵੀ ਭਾਈ ਦੁਚਿੱਤੀ ਵਿੱਚ ਮਨ ਨੇ, ਉਹ ਮਨ ਬਣਾਓ, ਗੁਰੂ ਸਥਾਨ ਵਿੱਚ, ਮਹਾਰਾਜ ਦਰਬਾਰ ਵਿੱਚ ਪਹੁੰਚ ਕੇ ਅੰਮ੍ਰਿਤ ਛਕੋ, ਗੁਰੂ ਕੇ ਜਹਾਜ਼ੇ ਚੜ੍ਹੋ, ਸਤਿਗੁਰੂ ਚੜ੍ਹਦੀ ਕਲਾ ਕਰੇ। ਆਓ ਅਸੀਸ ਦਾ ਇਹ ਸ਼ਬਦ, ਅੰਮ੍ਰਿਤ ਦਾ ਸ਼ਬਦ ਸਾਰੇ ਮਿਲ ਕੇ ਪੜ੍ਹੀਏ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਵਸੰਦੀਆਂ ਹੱਸੋ ਸੁਖੀ ਵਸੰਦੀਆਂ, ਹੱਸੋ ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ। ਹੱਸੋ ਸੁਖੀ ਵਸੰਦੀਆਂ, ਹੱਸੋ ਸੁਖੀ ਵਸੰਦੀਆਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਣਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਣਾਏ। ਹੱਸੋ ਸੁਖੀ ਵਸੰਦੀਆਂ, ਹੱਸੋ ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ, ਜਿਨਾ ਮਾਇਆ ਹਰ ਰਾਏ। ਹੱਸੋ ਸੁਖੀ ਵਸੰਦੀਆਂ, ਹੱਸੋ ਸੁਖੀ ਵਸੰਦੀਆਂ।
ਇੱਕ ਓੰਕਾਰ ਸਤਿਨਾਮ।
ਆਉਣੀਆਂ ਕਈ ਤਾਂ ਉੱਥੇ ਵਿਚਾਲੋ ਜੀ।
ਸਤਿਨਾਮ। ਜੀ ਮੱਥਾ ਟੇਕ ਕੇ ਹੁਣ ਲੈ ਰਹੇ ਸੀ ਜੋੜੇ ਇੱਥੋਂ। ਇੱਥੇ ਆਏ ਸੀ ਆਪਾਂ ਚਾਹ ਦਾ ਲੰਗਰ ਛਕਣ ਵਾਸਤੇ। ਚਸ਼ਮਾ ਦੇਖ ਲਓ।
ਤੀਹ ਰੁਪਏ ਦੀ ਛੋਟੇ ਛੋਟੇ ਪਰਸ ਆ, ਡੋਲ ਜਿਹੜੀਆਂ ਲਈਆਂ ਸੀ ਪਹਿਲਾਂ ਮੇਲੇ ਵਿੱਚੋਂ। ਸਾਰੇ ਭਾਂਡਿਆਂ ਦੀ ਦੁਕਾਨ ਲੱਗੀ ਹੋਈ ਹੈ। ਇੱਕ ਹੀ ਆ ਨਾ ਝੂਲਾ। ਦੁਕਾਨਾਂ ਤਾਂ ਬਹੁਤ ਹੈ, ਝੂਲਾ ਇੱਕ ਹੀ ਲੱਗਿਆ ਹੋਇਆ। ਬੱਚਿਆਂ ਵਾਸਤੇ ਗੇਮ ਹੈ। ਦੁਕਾਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ। ਛੋਟੇ ਛੋਟੇ ਭਾਂਡੇ, ਛੋਟੇ ਛੋਟੀਆਂ ਬੰਦੂਕਾਂ, ਗਨ, ਰਬੜ ਬੈਂਡ, ਟੌਪਸ ਦੇਖਦੀ ਹਾਂ, ਟੌਪਸ ਦੇਖਦੀ ਹਾਂ, ਈਅਰਿੰਗਸ।
ਨਹੀਂ, ਫਿਰ ਦੋ ਸੌ ਜਾਊਗਾ।
ਹਮ ਕਹਿੰਦਾ ਸੀ, ਕਹਿੰਦਾ ਬਾਜਾ ਲਿਆ ਦਿਓ, ਮੈਂ ਕਿਹਾ ਛੋਟਾ। ਇੱਧਰ ਬਹੁਤ ਸੋਹਣੇ ਪਰਸ ਲੱਗੇ ਹੋਏ, ਬ੍ਰੈਸਲੇਟ ਤੇ ਛੱਲੇ ਆ ਨਾ ਸਾਰੇ। ਲੈਣਾ ਕੋਈ? ਬਸ ਤੁਸੀਂ ਕਿਹੜਾ ਬ੍ਰੈਸਲੇਟ ਪਾਉਣਾ। ਚਲੋ, ਕੜਛੀਆਂ, ਮੱਧਣੀਆਂ, ਚਕਲੇ ਬੱਚਿਆਂ ਦੇ, ਪੈਨਸਿਲ ਹੈ ਨਾ ਆਈਜ਼ ਵਾਲੀਆਂ, ਬੱਚਿਆਂ ਵਾਸਤੇ ਛੋਟੀ ਛੋਟੀਆਂ ਖੇਡਾਂ, ਚਕਲੇ, ਵੇਲਣੇ, ਟੋਏ ਸਾਰੇ।
ਆਪਣੀਆਂ ਧੀਆਂ ਵਾਸਤੇ ਮੇਰੀਆਂ ਨਜ਼ਰਾਂ ਦੇਖ ਰਹੀਆਂ ਨੇ ਜੇਠੇ ਦੇ ਸਿਰ ਉੱਤੇ ਦੀਨ ਦੁਨੀ ਦਾ ਛਤਰ ਝੁੱਲਣਾ।
ਤੇ ਸ਼ਾਮ ਨੂੰ ਲੱਥ ਜਾਣੀ ਭਾਂਡੇ ਮਾਂਜ ਕੇ। ਚਲੋ ਲਵਾ ਲੈਨੇ, ਸ਼ੌਂਕ ਪੂਰਾ ਕਰ ਲਈਏ। ਲਓ ਬਣਾ।
ਹੱਥ ਜੋੜ ਕੇ ਮਨਸਾ ਦੇਵੀ ਜੀ ਨੇ ਕਿਹਾ, ਕਹਿੰਦੇ ਮਹਾਰਾਜ, ਭਾਨੀ ਮੇਰੀ ਥੋੜੀ ਕੱਲੀ ਧੀ ਹੈ, ਮਹਾਰਾਜ ਤੁਹਾਡੀ ਧੀ ਹੈ, ਫਿਰ ਜੇ ਤੁਹਾਨੂੰ ਚੰਗਾ ਲੱਗਦਾ ਕਰ ਦਿਓ। ਮੋਹਰਿਓਂ ਕੋਈ ਆਰਗੂਮੈਂਟ ਨਹੀਂ ਕੀਤੀ। ਮਹਾਰਾਜ, ਜੇ ਤੁਹਾਨੂੰ ਚੰਗਾ ਲੱਗਦਾ ਕਰ ਦਿਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਇੱਕ ਦਿਨ ਫਿਰ ਭਰੇ ਦਰਬਾਰ ਚੋਂ ਬਾਬਾ ਬੁੱਢਾ ਸਾਹਿਬ ਨੂੰ ਕੋਲ ਬੁਲਾਇਆ। ਕਹਿੰਦੇ, ਬਾਬਾ ਬੁੱਢਾ ਜੀ, ਆ ਜੇਠੇ ਦੀ ਨਾਨੀ ਅੰਬੋ ਨੂੰ ਬੁਲਾ ਕੇ ਲਿਆਓ। ਮਹਾਰਾਜ ਸਤ ਬਚਨ। ਉਸੇ ਵਕਤ ਬਾਬਾ ਬੁੱਢਾ ਸਾਹਿਬ ਗਏ। ਕੁੱਲੀ ਵਿੱਚ ਬਿਰਧ ਮਾਤਾ ਨਾਨੀ ਨੂੰ ਜਾ ਕੇ ਆਵਾਜ਼ ਦੇ ਕੇ ਕਿਹਾ, ਮਾਤਾ ਜੀ, ਗੁਰੂ ਅਮਰਦਾਸ ਮਹਾਰਾਜ ਬੁਲਾਉਂਦੇ ਨੇ। ਮਾਤਾ ਬਜ਼ੁਰਗ ਮਾਈ ਹੈ, ਮਾਤਾ ਅੰਬੋ ਨੇ ਮੋਹਰਿਓਂ ਕਿਹਾ, ਕੀ ਗੱਲ, ਕੋਈ ਕੰਮ ਹੈ? ਬਾਬੇ ਬੁੱਢੇ ਨੇ ਕਿਹਾ, ਹਾਂ, ਕੋਈ ਜ਼ਰੂਰੀ ਕੰਮ ਲੱਗਦਾ ਹੈ, ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਇਹ ਗੱਲ ਕਹਿ ਕੇ ਗੁਰੂ ਅਮਰਦਾਸ ਮਹਾਰਾਜ ਨੇ ਘੱਲਿਆ, ਜਾਓ ਜੇਠੇ ਦੀ ਨਾਨੀ ਨੂੰ ਬੁਲਾ ਕੇ ਲਿਆਓ, ਕੋਈ ਜ਼ਰੂਰੀ ਗੱਲ ਕਰਨੀ ਹੈ। ਉਸੇ ਵਕਤ ਬੁੱਢੜੀ ਮਾਈ ਦੇ ਮਨ 'ਚ ਖਿਆਲ ਕੁਝ ਹੋਰ ਆਉਣ ਲੱਗ ਪਏ। ਅੰਦਰੋਂ ਮਨ ਵਿੱਚ ਖਿਆਲ ਆਇਆ, ਕਿਤੇ ਮੇਰੇ ਜੇਠੇ ਨੇ ਕੋਈ ਗਲਤੀ ਨਾ ਕਰਤੀ ਹੋਵੇ। ਜਵਾਨੀ ਵਿੱਚ ਪੈਰ ਰੱਖ ਰਿਹਾ ਮੇਰਾ ਦੋਹਤਾ, ਮਾਂ ਪਿਓ ਸਿਰ ਤੇ ਨਹੀਂ ਹੈ, ਕੋਈ ਸਮਝਾਉਣ ਬੁਝਾਉਣ ਵਾਲਾ ਨਹੀਂ, ਕਿਤੇ ਮੇਰੇ ਜੇਠੇ ਤੋਂ ਕੋਈ ਗਲਤੀ ਨਾ ਹੋ ਗਈ ਹੋਵੇ। ਬੁੱਢੜੀ ਮਾਈ ਨੇ ਬਾਬੇ ਬੁੱਢੇ ਨੂੰ ਕਿਹਾ, ਮੇਰੇ ਜੇਠੇ ਤੋਂ ਕੋਈ ਗਲਤੀ ਤੇ ਨਹੀਂ ਹੋ ਗਈ? ਮੇਰੇ ਜੇਠੇ ਨੇ ਸੇਵਾ ਕਰਦਿਆਂ ਕੋਈ ਗਲਤੀ ਤੇ ਨਹੀਂ ਕੀਤੀ? ਬਾਬੇ ਬੁੱਢੇ ਨੇ ਕਿਹਾ, ਮੈਨੂੰ ਨਹੀਂ ਪਤਾ ਮਾਤਾ। ਬਸ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਬੁਲਾ ਕੇ ਲਿਆਓ, ਕੋਈ ਗੱਲ ਕਰਨੀ ਹੈ, ਪਰ ਮੈਨੂੰ ਇੰਨਾ ਵਿਸ਼ਵਾਸ ਹੈ ਤੇਰੇ ਦੋਹਤਰੇ ਜੇਠੇ ਕੋਲੋਂ ਕੋਈ ਗਲਤੀ ਨਹੀਂ ਹੋਈ, ਮੈਨੂੰ ਇੰਨਾ ਕੁ ਵਿਸ਼ਵਾਸ ਹੈ, ਪਰ ਬਾਕੀ ਗੱਲ ਗੁਰੂ ਅਮਰਦਾਸ ਮਹਾਰਾਜ ਦੱਸਣਗੇ। ਬੁੱਢੜੀ ਮਾਈ ਤੁਰ ਪਈ ਉਸੇ ਵਕਤ। ਜਦੋਂ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਚ ਆਈ ਨਾ, ਬਾਦਸ਼ਾਹ ਨੇ ਕੋਲ ਸੱਦ ਕੇ ਕਿਹਾ, ਮਾਈ, ਅਸੀਂ ਤੇਰੇ ਨਾਲ ਕੋਈ ਜੇਠੇ ਬਾਰੇ ਗੱਲ ਕਰਨੀ। ਹੱਥ ਜੋੜ ਕੇ ਪਹਿਲਾਂ ਹੀ ਰੋਣ ਲੱਗ ਪਈ, ਕਹਿੰਦੀ, ਮਹਾਰਾਜ, ਬਿਨਾਂ ਮਾਂ ਪਿਓ ਤੋਂ ਪਲਿਆ, ਬਾਰਾਂ ਸਾਲ ਗੁਜ਼ਰ ਗਏ ਨੇ ਮਾਂ ਪਿਓ ਮਰਿਆ, ਬਿਨਾਂ ਮਾਂ ਪਿਓ ਤੋਂ ਮੇਰਾ ਦੋਹਤਰਾ ਪਲਿਆ, ਮਹਾਰਾਜ ਕੋਈ ਗਲਤੀ ਹੋ ਗਈ ਹੋਵੇ।
ਟੈਟੂ ਬਣਵਾ ਲਓ। ਮੈਂ ਮਹਿੰਦੀ ਲਵਾ ਲਈ, ਤੁਸੀਂ ਟੈਟੂ ਬਣਵਾ ਲਓ। ਦੁੱਖ ਲੱਗਦਾ ਹੈ ਨਾ ਇੰਨਾ। ਪੱਖੇ ਹੈ ਨਾ, ਬਲਬ ਦੇ ਪੱਖੇ ਬੱਚਿਆਂ ਨੂੰ। ਆਹ ਕੱਪ ਸੋਹਣੇ ਆ ਨਾ, ਸੋਹਣੇ ਆ ਨਾ। ਕੋਈ ਦੇਖੀ ਇੱਥੋਂ ਕਿਚਨ ਦਾ ਸਮਾਨ, ਨੇਲ ਪੇਂਟ ਕਿਹੜੀ ਲਵਾਂ, ਕਿਹੜੀ ਲਵਾਂ? ਹਜੇ ਗਿੱਲਾ ਪਿਆ। ਮੇਲਾ ਆਪਾਂ ਦੇਖ ਲਿਆ, ਹੁਣ ਅੱਗੇ ਦੁਕਾਨਾਂ ਹੋਰ ਆ, ਉਹ ਵੀ ਦੇਖਦੇ ਹਾਂ ਕੀ ਕੀ ਹੈ ਵਿੱਚ। ਝੂਲੇ ਦੇਖੋ, ਮੈਂ ਤਾਂ ਲੈ ਲੈਣਾ ਸੀਗਾ, ਤੁਸੀਂ ਜਾਂਦੇ ਨਾਲ। ਸਿੱਧੂ ਮੂਸੇਵਾਲਾ ਰਿੰਗਸ ਬਹੁਤ ਸੋਹਣੇ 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 ਫੁੱਲ ਪਏ ਇੱਧਰ, ਆਈਸਕ੍ਰੀਮ। ਚਲੋ ਜੀ, ਹੁਣ ਚੱਲਦੇ ਹਾਂ ਵਾਪਸ, ਬਹੁਤ ਰਸ਼ ਆ।
ਤਕਰੀਬਨ ਸਾਢੇ ਤਿੰਨ ਘੜੀਆਂ ਲੋਕ ਮੱਥਾ ਟੇਕਦੇ ਰਹੇ।
ਕਰੋ ਇੰਜੋਏ।
ਸਾਢੇ ਤਿੰਨ ਘੜੀਆਂ ਦਾ ਭਾਵ ਅਰਥ ਇਹ ਹੈ, ਦੋ ਢਾਈ ਘੰਟੇ ਦਾ ਵਕਤ ਬਣਦਾ, ਘੱਟੋ ਘੱਟ ਦੋ ਸਵਾ ਦੋ ਘੰਟੇ ਮੱਥਾ ਟੇਕਣ ਨੂੰ ਸੰਗਤ ਨੂੰ ਲੱਗੇ।
ਹਾਂ।
ਅੱਜ ਵੀ ਤੁਸੀਂ ਸ੍ਰੀ ਦਰਬਾਰ ਸਾਹਿਬ ਜਾਓ, ਤੇਰੀ ਧੀ ਮੁੱਕੀ ਸੀ, ਜਵਾਈ ਵੀ ਮੁੱਕ ਗਿਆ, ਦੋਤੇ ਨੂੰ ਨਾਲ ਲੈ ਆਉਂਦੀ ਹੈ, ਉੱਥੇ ਬੇਟੇ ਕਿਵੇਂ ਪਾਲਣਗੇ?
ਕੀ ਆਹ ਦੁਕਾਨ ਇੱਧਰ ਹੈ।
ਨਾਨੀ ਨੇ ਪਾ ਕੇ ਕਿਹਾ, ਵੇ ਪੁੱਤ, ਮੇਰੇ ਤੋਂ ਬੁੱਢੀ ਤੋਂ ਕੰਮ ਨਹੀਂ ਹੋਣਾ, ਪੁੱਤ ਤੈਨੂੰ ਕੰਮ ਕਰਨਾ ਪੈਣੇ।
ਇੱਕ ਸ਼ੀਸ਼ਾ ਦੇਖੋ ਵਧੀਆ ਜਿਹਾ,
ਆ ਮੈਂ ਗਲੀ ਗਲੀ ਘੁੰਮ ਕੇ ਛੋਟੇ ਟੋਕਰੀਆਂ ਢੋਂਦੇ, ਉਹ ਗੱਲਾਂ ਵੀ ਚੇਤੇ ਆਈਆਂ।
ਮੀਰਰ। ਪੁੱਛੋ ਕਿੰਨੇ ਦਾ ਹੈ।
ਅੱਖਾਂ ਵਿਰਾਗ ਨਾਲ ਭਰੀਆਂ, ਤਖਤ ਤੇ ਬੈਠੇ ਰੋਈ ਗਏ।
ਉਹ ਥੋੜੇ ਵੱਡੇ ਆ ਪੀੜੀਆਂ ਤੇ ਆਹ ਸੋਹਣੇ, ਬਹੁਤ ਸੋਹਣੀਆਂ ਚੀਜ਼ਾਂ।
ਸਵਾ ਦੋ ਘੰਟੇ ਸੰਗਤ ਮੱਥਾ ਟੇਕਦੀ ਰਹੀ, ਅੱਖਾਂ ਚੋਂ ਵਿਰਾਗ ਹੰਝੂ ਗੁਰੂ ਰਾਮਦਾਸ ਮਹਾਰਾਜ ਦੇ ਕਿਰਦੇ ਰਹੇ। ਕਾਲਾ ਲੰਬਾ ਦਾੜਾ ਭਿੱਜ ਗਿਆ ਅੱਥਰੂਆਂ ਨਾਲ।
ਨਹੀਂ ਪਸੰਦ
ਔਰ ਜਦੋਂ ਸਾਰੀ ਸੰਗਤ ਬਹਿ ਗਈ, ਕੋਲ ਢੰਬੂ ਲੈ ਕੇ ਖਲੋਤੇ ਗੁਰੂ ਅਮਰਦਾਸ ਮਹਾਰਾਜ।
ਚਰਖੇ। ਆਹ ਵਧੀਆ ਹੁੰਦੀਆਂ ਐਂਟਿੰਗ ਚੀਜ਼ਾਂ ਸਾਰੀਆਂ,
ਹੁਣ ਤੂੰ ਧੰਨ ਗੁਰੂ ਰਾਮਦਾਸ ਹੋ, ਹੁਣ ਤੂੰ ਜੇਠਾ ਨਹੀਂ ਰਿਹਾ, ਹੁਣ ਤੂੰ ਯਤੀਮ ਅਨਾਥ ਨਹੀਂ, ਹੁਣ ਕਰੋੜਾਂ ਅਨਾਥਾਂ ਦਾ ਨਾਲੇ।
ਪੀੜੀਆਂ, ਸਾਈਕਲ ਰਿਕਸ਼ੇ,
ਅੱਜ ਤਖਤ ਤੇ ਬੈਠਿਆਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ? ਬਸ ਇਹ ਦੱਸ, ਗੁਰੂ ਨਾਨਕ ਦੇ ਸਿੰਘਾਸਨ ਤੇ ਬੈਠੇ ਹੈ, ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਚੱਕੀ
ਸਵਾ ਦੋ ਘੰਟੇ ਸੰਗਤ ਨੇ ਮੱਥਾ।
ਆ ਲੈ ਲਓ। ਲਓ ਜੀ, ਇੱਥੇ ਲਈਆਂ ਆਪਾਂ ਜਲੇਬੀਆਂ ਲੈਣੇ, ਕੁਛ ਕੋਲਡ ਡਰਿੰਕ। ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਘਰੇ ਵਾਪਸ ਤੇ ਅੱਜ ਵਾਲੇ ਵਲੌਗ ਦਾ ਵੀ ਕਰ ਰਹੇ ਹਾਂ ਆਪਾਂ ਐਂਡ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ। ਅੱਸੂ ਮਹੀਨਾ ਸਭ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ ਜੀ। ਸਤਿ ਸ਼੍ਰੀ ਅਕਾਲ ਜੀ।